ਹੱਲ ਕਰੋ ਸਾਡਾ ਵੀ ਜਿਹੜੇ ਅਸੀਂ ਰੋਜ਼ ਬਾਲਟੀਆਂ ਚੁੱਕ ਚੁੱਕ ਕੇ ਜਾਂਦੇ ਹੈਗੇ, ਸਾਡਾ ਬੁਰਾ ਹਾਲ ਹੁੰਦਾ ਹੈਗਾ। ਲਾਈਟ ਚਾਰ ਚਾਰ ਘੰਟੇ ਨਹੀਂ ਆਉਂਦੀ, ਪੰਜ ਪੰਜ ਘੰਟੇ ਨਹੀਂ ਆਉਂਦੀ ਲਾਈਟ। ਇੰਨਾ ਸਾਡਾ ਬੁਰਾ ਹਾਲ ਹੁੰਦਾ ਹੈਗਾ। ਵੋਟਾਂ ਲੈਂਦੀ ਵਾਰੀ ਤਾਂ ਉਹ ਐਂ ਹੱਥ ਜੋੜਦੇ ਇੱਥੋਂ ਤੱਕ, ਵੋਟਾਂ ਦੇ ਦਿਓ, ਵੋਟਾਂ ਦੇ ਦਿਓ, ਸਾਰੇ ਹੱਲ ਕਰਾਂਗੇ। ਹੁਣ ਹੱਲ ਕਰਦਾ ਨਹੀਂ ਤੇ ਹੁਣ ਲੁੱਕ ਕੇ ਬਹਿ ਗਿਆ। ਹੁਣ ਅੱਗੇ ਕਰਤੀ ਪੰਜਾਬ ਪੁਲਿਸ, ਇਹਨਾਂ ਨੂੰ ਰਿਸ਼ਵਤ ਖਵਾ ਕੇ ਇਹਨਾਂ ਨੂੰ ਅੱਗੇ ਕਰਤੇ। ਹੁਣ ਇਹਨਾਂ ਨੂੰ ਪੈਸੇ ਖਵਾ ਕੇ ਹੁਣ ਅੱਗੇ ਕਰਤੇ, ਇਹਨਾਂ ਨੂੰ ਨਾਕੇ ਲਵਾਤੇ। ਇਹ ਪੈਸਿਆਂ ਦੇ ਹੈਗੇ, ਇਹਨਾਂ ਨੂੰ ਪੈਸੇ ਮਿਲਦੇ, ਸਾਨੂੰ ਤਾਂ ਮਿਲਦੇ ਨਹੀਂ ਹੈਗੇ। ਹੁਣ ਉਹ ਕਿੱਥੇ ਗਿਆ, ਮਰ ਗਿਆ ਕਿ ਉਹਦੇ ਫੁੱਲ ਚੁੱਕੀਏ ਇੱਥੇ, ਜਾਂ ਉਹਦਾ ਸੰਸਕਾਰ ਕਰੀਏ ਇੱਥੇ, ਉਹਦਾ ਸੰਸਕਾਰ ਕਰੀਏ, ਉਹਦੇ ਫੁੱਲ ਚੁੱਕੀਏ। ਇਹਨਾਂ ਨੂੰ ਆਪਦੀਆਂ ਵਰਦੀਆਂ ਦੀ ਫਿਕਰ ਹੈਗੀ, ਵਰਦੀਆਂ ਨਾ ਲੈ ਜਾਣ। ਇਹ ਤਾਂ ਨਾਕੇ ਲਾ ਕੇ ਖੜੇ ਇੱਥੇ, ਇਹ ਤਾਂ ਨਾਕੇ ਲਾ ਕੇ ਖੜੇ ਇੱਥੇ।
ਐਮਐਲਏ ਕਾਕਾ ਬਰਾੜ ਦੀ ਕੋਠੀ ਅੱਗੇ ਜਾ ਰਹੇ ਸੀ। ਇਹ ਉਹੀ ਕਾਕਾ ਬਰਾੜ ਹੈ
ਗੋਨਿਆਂ ਰੋਡ ਤੇ ਪਾਣੀ ਵੇਖ ਸੀਵਰ ਮੰਗਦੇ ਹੋਰ
ਜਦੋਂ ਸਾਥੋਂ ਵੋਟਾਂ ਲੈਣੀਆਂ ਸੀ ਤਾਂ ਘਰ ਘਰ ਜਾ ਕੇ ਕਹਿੰਦੇ ਸੀ, ਤੁਹਾਡੇ ਮਸਲੇ ਹੱਲ ਕਰਾਂਗੇ।
ਜਾਂਦੇ ਲਾਂਘਾ ਹੀ ਹੈ ਨਹੀਂ।
ਅੱਜ ਦੋਸਤੋ, ਬਰਾੜ ਮੁਰਦਾਬਾਦ! ਆਮ ਆਦਮੀ ਪਾਰਟੀ ਦਾ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਮੁਰਦਾਬਾਦ! ਸੀਵਰੇਜ ਦੀ ਸਮੱਸਿਆ ਦਾ ਹੱਲ ਕਰਾ ਕੇ ਰਹਾਂਗੇ। ਅੱਗੇ ਲਾਓ। ਸੀਵਰੇਜ ਦੇ ਪਾਣੀ ਦੇ ਨਿਕਾਸੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ। ਸੀਵਰੇਜ ਦੀ ਸਮੱਸਿਆ ਦਾ ਹੱਲ ਕਰਾ ਕੇ ਰਹਾਂਗੇ। ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਜਗਦੀਪ ਸਿੰਘ ਕਾਕਾ ਬਰਾੜ ਮੁਰਦਾਬਾਦ! ਆਮ ਆਦਮੀ ਪਾਰਟੀ ਦਾ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ ਮੁਰਦਾਬਾਦ!
ਗੀਤਾ ਹੈਗਾ ਮੇਰਾ ਨਾਂ।
ਕੀ ਸਮੱਸਿਆ ਕੀ, ਕਿਹੜੇ ਰੋਡ ਤੋਂ?
ਮੁਕਤਸਰ ਦੇ ਹਬੋਰ ਰੋਡ ਤੇ ਗੋਨਿਆਂ ਰੋਡ ਦੇ ਅਸੀਂ। ਮੈਂ ਹਬੋਰ ਰੋਡ ਦੀ। ਇਹੀ ਸਮੱਸਿਆ ਜੀ ਸਾਡੀ, ਸੀਵਰ ਦਾ ਹੱਲ ਕਰੋ। ਹੁਣ ਮਰ ਗੋਡਿਆਂ ਤੱਕ ਪਾਣੀ ਰਹਿੰਦਾ ਹੈਗਾ ਤੇ ਜਦੋਂ ਲੰਘਦੇ ਆ ਪਹੁੰਚੇ ਚੱਕ ਚੱਕ ਕੇ ਲੰਘਦੇ, ਜਵਾਕ ਸਾਡੇ ਡਿੱਗ ਜਾਂਦੇ, ਸਕੂਲ ਜਾਂਦੇ ਨਹੀਂ, ਚਾਰ ਚਾਰ ਦਿਨ ਘਰੇ ਰਹਿੰਦੇ ਹੈਗੇ। ਇਸ ਵਾਸਤੇ ਪਾਣੀ ਸੁੱਕੂਗਾ ਤਾਂ ਫੇਰ ਭੇਜਾਂਗੇ।
ਕਿੰਨੇ ਸਮੇਂ ਤੋਂ ਸਮੱਸਿਆ ਹੈ?
ਵੀਹ ਸਾਲ ਹੋ ਗਏ, ਵੀਹ ਸਾਲ ਇਹਨੇ ਝਾਂਸੇ ਦੇ ਕੇ ਹੱਥ ਜੋੜ ਕੇ ਵੋਟਾਂ ਲੈ ਜਾਂਦੇ ਤੇ ਫਿਰ ਬਾਅਦ ਚ ਹੱਥ ਚੱਕ ਦਿੰਦੇ ਗੇ। ਸਾਡੇ ਕੋਲ ਕੋਈ ਹੱਲ ਨਹੀਂ। ਪੈਸੇ ਖਾਏ ਜਾਂਦੇ, ਵੋਟਾਂ ਲੈ ਜਾਂਦੇ ਝਾਂਸੇ ਦੇ ਵਿੱਚ ਪਾ ਕੇ ਸਾਨੂੰ ਦਿਲਾਸੇ ਦੇ ਕੇ। ਹੁਣ ਸਾਨੂੰ ਪੁੱਛਦੇ ਵੀ ਨਹੀਂ, ਹੁਣ ਕੋਠੀਆਂ ਤੇ ਜਾ ਕੇ ਲੁੱਕ ਗਏ। ਆ ਪੰਜਾਬ ਪੁਲਿਸ ਹੈ ਨਾ ਜਿਹੜੀ, ਆ ਸਾਰੀ ਖੜੀ ਕਰਤੀ ਇੱਥੇ। ਹੁਣ ਇਹਨਾਂ ਨੂੰ ਖਰੀਦ ਲੈ, ਪੈਸੇ ਦੇ ਕੇ ਖਰੀਦ ਕੇ ਇੱਥੇ ਖੜੀ ਕਰਤੀ। ਅਸੀਂ ਸਾਡੇ ਵਰਗੇ ਗਰੀਬ ਆਵੇ ਅਸੀਂ ਧੱਕੇ ਖਾਈ ਜਾਂਦੇ ਹਾਂ। ਸਾਡੀ ਇਹੀ ਮੰਗ ਹੈਗੀ, ਹੋਰ ਕੋਈ ਮੰਗ ਨਹੀਂ ਹੈਗੀ। ਸਾਡੀ ਇਹੀ ਮੰਗ ਹੈਗੀ, ਸਾਨੂੰ ਬਸ ਸੀਵਰ ਦਾ ਹੱਲ ਚਾਹੀਦਾ। ਸੀਵਰ ਪਵਾ ਦਿਓ, ਅਸੀਂ ਚੱਕ ਦਿੰਦੇ ਧਰਨਾ, ਅਸੀਂ ਅੱਜ ਹੱਲ ਕਰ। ਹੋਰ ਕੋਈ ਸਾਡੀ ਹੱਲ ਨਹੀਂ ਹੈ, ਕੋਈ ਮਸਲਾ ਨਹੀਂ ਹੈਗੀ, ਬਸ ਇਹੀ ਹੈਗਾ ਸਾਡਾ, ਸਾਨੂੰ ਸੀਵਰ ਚਾਹੀਦੇ ਹੈਗੇ।
ਚੱਲ ਬੋਲੋ। ਕੀ ਨਾਮ ਹੈ ਜੀ, ਕਿਹੜੇ ਰੋਡ ਤੋਂ, ਕੀ ਸਮੱਸਿਆ?
ਮੈਂ ਮੇਰਾ ਨਾਮ ਮਨਜੀਤ ਕੌਰ ਆ। ਅਸੀਂ ਹਮੋਰ ਰੋਡ ਦੇ ਰਹਿਣ ਵਾਲੇ ਹਾਂ, ਸੰਗਤਪੁਰਾ ਮਹੱਲਾ। ਜਾ ਕੇ ਸਾਡੇ ਮਹੱਲੇ ਦਾ ਹਾਲ ਵੇਖੋ, ਜਾ ਕੇ ਸਾਡੇ ਮਹੱਲੇ ਦਾ ਹਾਲ ਵੇਖੋ, ਕੀ ਹਾਲਤ ਆ ਸਾਡੇ ਮਹੱਲੇ ਦੀ, ਠੀਕ ਹੈ ਨਾ? ਜਾ ਕੇ ਹਮੋਰ ਰੋਡ ਤੇ ਇੱਕ ਬੇਰੀ ਕਾਕਾ ਬਰਾੜ ਗੇੜਾ ਕੱਢ ਦੇਵੇ, ਅਸੀਂ ਮੰਨ ਜਾਂਗੇ, ਜਾ ਕੇ ਬਹਿ ਜਾਵੇ ਉੱਥੇ, ਠੀਕ ਹੈ ਨਾ? ਇੰਨਾ ਸਾਡੇ ਬੱਚਿਆਂ ਦਾ ਬੁਰਾ ਹਾਲ ਆ ਤੇ ਸਾਡਾ ਬੰਦੇ ਸਾਡੇ ਕੰਮਾਂ ਤੇ ਚਲੇ ਜਾਂਦੇ ਆ, ਅਸੀਂ ਪਾਣੀ ਕੱਢ ਕੱਢ ਥੱਕ ਜਾਂਦੇ ਆ, ਠੀਕ ਹੈ ਨਾ? ਉੱਥੇ ਸਾਡੇ ਬੁਰੀ ਹਾਲਤ ਹੋਈ ਪਈ, ਸਾਡੇ ਸੀਵਰੇਜ ਦਾ ਹੱਲ ਕਰਨ।
ਕਿੰਨੇ ਸਮੇਂ ਤੋਂ ਸਮੱਸਿਆ, ਕੀ ਕਹਿੰਦੇ?
ਸਾਡੇ ਤਾਂ ਬਹੁਤ ਚਿਰ ਦੀ ਆ। ਸਾਡੇ ਵੋਟਾਂ ਵਿੱਚ ਕਹਿ ਦਿੰਦੇ ਆ, ਵੋਟਾਂ ਵੇਲੇ ਤਾਂ ਕਹਿ ਦਿੰਦੇ ਅਸੀਂ ਕਰਾਂਗੇ, ਵੋਟਾਂ ਮੁੱਕ ਤਾਂ ਮੰਗਣ ਮੰਦੇ ਤਾਂ ਕਹਿਣਗੇ ਭੈਣ ਜੀ ਅਸੀਂ ਕਰਾਂਗੇ, ਮੁੜ ਕੇ ਕੋਈ ਬੱਤੀ ਨਹੀਂ ਬੰਦਾ ਆ ਕੇ, ਠੀਕ ਹੈ ਨਾ?
ਸਾਡੇ ਤਾਂ ਕਿਸ਼ਤੀ ਲੈ ਕੇ ਕਰ ਲੈਂਦੀ।
ਆਉਣਾ ਚਾਹੀਦਾ ਇਹਨਾਂ ਨੂੰ, ਸੀਵਰੇਜ ਦਾ ਸਾਡਾ ਹੱਲ ਤਾਂ ਕਰਨ ਕੋਈ ਨਾ ਕੋਈ। ਸਾਡੇ ਤੇ ਕੋਈ ਹੱਲ ਨਹੀਂ ਕਰਦੇ। ਬੱਚੇ ਸਾਡੇ ਇੰਨੇ ਦੁਖੀ ਆ, ਮੀਂਹ ਆਉਂਦਾ ਸਾਡੇ ਗੋਡੇ ਗੋਡੇ ਪਾਣੀ ਖੜ ਜਾਂਦਾ ਹੈਗਾ।
ਬਾਈ ਜੀ, ਬੇਨਤੀ ਹੈ, ਬੀਬੀਆਂ ਦਾ ਇੰਟਰਵਿਊ ਦੇ ਲੈਣਗੇ, ਬਾਕੀ ਬਹਿ ਜਾਓ ਇੱਥੇ।
ਇਹ ਕੋਈ ਆ ਨਹੀਂ ਸਕਦਾ ਵਾ ਵੋਟਾਂ ਲੈਣ ਆਉਂਦੇ ਆ, ਕਿਉਂ ਆਉਂਦੇ ਫਿਰ?
ਬਾਈ ਸਾਹਮਣੇ ਨਾ ਖੜੋ, ਸਾਰਿਆਂ ਨੂੰ ਚੁੱਪ
ਆਦਤ ਇਹਨਾਂ ਦੇ ਇੱਕ ਇੱਕ ਬੱਚਾ ਬਾਹਰ ਜਾਂਦਾ, ਸਾਡੇ ਬੱਚੇ ਦਾ ਹਾਲ ਵੇਖੋ ਜਾ ਕੇ ਕੀ ਹੈ।
ਜਿਹੜੇ ਧਰਨੇ ਚ ਆਏ ਸਾਹਮਣੇ ਨਾ ਜਾਓ।
ਆਉਣਾ ਚਾਹੀਦਾ ਇਹਨਾਂ ਨੂੰ ਸਕਦੀ, ਸਾਡੇ ਸੀਵਰੇਜ ਦਾ ਹੱਲ ਤਾਂ ਕਰਨ।
ਆ ਬੰਦੇ
ਹੈਂ, ਕਾਕਾ ਬਰਾੜ ਸਾਡੇ ਇੱਕ ਵਾਰੀ ਮਹੱਲੇ 'ਚ ਨਹੀਂ ਗਿਆ ਗਾ ਅਜੇ ਤੱਕ। ਵੋਟਾਂ ਲੈਣ ਤਾਂ ਜਾਵੜੇ, ਪਰ ਸੀਵਰੇਜ ਵਾਸਤੇ ਨਹੀਂ ਹੱਲ ਕਰ ਸਕਦੇ ਸਾਡਾ ਜਾ ਕੇ, ਠੀਕ ਹੈ ਨਾ?
ਬਹਿ ਜਾਓ ਮੇਰੇ ਭਰਾ। ਭਾਈ ਜੀ, ਪ੍ਰਧਾਨ ਜੀ, ਤੁਸੀਂ ਕੁਝ ਦਿਨ ਇੱਧਰ ਆਓ।
ਜਾਣਾ ਚਾਹੀਦਾ ਨਾ, ਜਾਣ ਸਕਦੀ।
ਮੈਮ, ਅੱਜ ਐਮਐਲਏ ਦੇ ਘਰ ਦੇ ਬਾਹਰ ਪਹੁੰਚੇ ਹੋ, ਕੀ ਮਸਲਾ ਹੋਇਆ ਹੁਣ ਜਿਹੜਾ?
ਹਾਂਜੀ, ਸੀਵਰੇਜ ਦੀ ਪ੍ਰੋਬਲਮ ਦੇ ਸੰਬੰਧ ਦੇ ਵਿੱਚ ਅਸੀਂ ਆਏ ਹੈਗੇ ਹੈਗੇ।
ਇਸ ਕਰਕੇ ਐਸਡੀਐਮ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਸਟੇਜ ਦੇ ਉੱਤੇ ਆ ਕੇ
ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਵੀ ਇਹਦਾ ਹੱਲ ਜਿਹੜਾ ਹੈਗਾ ਗਾ ਪਰਮਾਨੈਂਟ ਨਿਕਲਣਾ ਚਾਹੀਦਾ ਹੈਗਾ ਗਾ।
ਯਕੀਨ ਦਿਵਾਓ ਲੋਕਾਂ ਨੂੰ ਤੇ ਯਕੀਨ ਦਵਾ ਕੇ ਫਿਰ ਅਸੀਂ ਵੀ ਲੋਕਾਂ ਨੂੰ ਕੁਝ ਦੱਸਣ ਜੋਗੇ ਹੋ ਜਾਈਏ ਵੀ ਆਪਣੀ ਗੱਲ ਐਸ ਕੋਲ ਇੱਥੇ ਆਪਣੀ ਆ।
ਉਸ ਦੇ ਸੰਬੰਧ ਦੇ ਵਿੱਚ ਐਸਡੀਓ ਸੀਵਰੇਜ ਬੋਰਡ ਵੀ ਇੱਥੇ ਨਾਲ ਹੈਗੇ, ਡੀਐਸਪੀ ਸਾਹਿਬ ਨਾਲ ਨੇਗੇ। ਡੀਸੀ ਸਾਹਿਬ ਨਾਲ ਗੱਲ ਕੀਤੀ ਹੈਗੀ ਹੈਗੀ ਇਸ ਮਸਲੇ ਦਾ ਹੱਲ ਕੱਢਣ ਦੇ ਵਿੱਚ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਕੱਲ ਇਹ ਜਿਹੜੇ ਕਿਸਾਨ ਆਗੂ ਹੈਗੇ ਹੈਗੇ ਤਾਂ ਆਪਣੀਆਂ ਇਹ ਇੱਕ ਮੀਟਿੰਗ ਦਾ ਟਾਈਮ ਦਿੱਤਾ ਹੈਗਾ ਗਾ।
ਜਦੋਂ ਇਹ ਗੱਲ ਹੀ ਨਹੀਂ ਹੋ ਰਹੀ, ਯਕੀਨ ਦਵਾਇਆ ਹੀ ਨਹੀਂ ਜਾ ਰਿਹਾ, ਫਿਰ ਇਹਨਾਂ ਲੋਕਾਂ ਨੂੰ ਅਸੀਂ ਜਿਹੜੇ ਜਿਹੜੇ ਅੱਜ ਦਸ ਦਿਨ ਦੇ ਬੈਠੇ ਨੇ ਧਰਨੇ ਤੇ ਕਿਵੇਂ ਉਠਾਈਏ? ਤੁਸੀਂ ਆ ਕੇ ਯਕੀਨ ਦਵਾਓਗੇ ਤਾਂ ਧਰਨੇ ਤੋਂ ਉਠਾ ਸਕਦੇ ਆ, ਨਹੀਂ ਸਾਡਾ ਪ੍ਰੋਗਰਾਮ ਚੱਲਦਾ ਹੀ ਰਹਿਣਾ।
ਕੱਲ ਡੀਸੀ ਸਾਹਿਬ ਨਾਲ ਮੀਟਿੰਗ ਕਰਵਾ ਕੇ ਇਹਨਾਂ ਦੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਗਾ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਹੁਣ ਅਸੀਂ ਜਾਣਾ ਸੀ ਆਪ ਆਦਮੀ ਦੇ ਐਮਐਲਏ ਦੇ ਘਰ, ਉੱਥੇ ਜਾ ਕੇ ਆਪਣੀ ਗੱਲਬਾਤ ਦੱਸਣੀ ਸੀ, ਰੱਖਣੀ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਵਿਚਾਲੇ ਰੋਕ ਲਿਆ।
ਫਿਲਹਾਲ ਹਾਲ ਦੀ ਘੜੀ ਇਹਨਾਂ ਨੂੰ ਇਹੀ ਗੱਲ ਕਹੀ ਗਈ ਹੈ ਕਿ ਜਿਹੜੀ ਸਫੈਦਾ ਬਸਤੀ ਵਗੈਰਾ ਹੈਗੀ ਹੈ, ਜਿੱਥੇ ਇਹ ਸੀਵਰੇਜ ਦੇ ਗੰਦੇ ਪਾਣੀ ਦੀ ਪ੍ਰੋਬਲਮ ਹੈ, ਇੱਕ ਵਾਰੀ ਉਹਨਾਂ ਤੋਂ ਐਸਡੀਓ ਜਿਹੜੇ ਹੈਗੇ ਕਿ ਆਪਣਾ ਕੰਮ ਸ਼ੁਰੂ ਕਰਕੇ ਬੈਸਟ ਤੋਂ ਬੈਸਟ ਕਰਵਾ ਸਕਣ।
ਬੜੇ ਦੁੱਖ ਨਾਲ ਕਹਿਣਾ ਪੈਂਦਾ, ਇਹ ਉਹ ਲੋਕ ਨੇ ਜਿਹੜੇ ਜਾ ਕੇ ਸਾਡੇ ਘਰਾਂ ਦੇ ਵਿੱਚ ਸਾਡੀਆਂ
ਮੈਮ, ਪਰਮਾਨੈਂਟ ਜਿਹੜਾ ਹੱਲ ਕਦੋਂ ਤੱਕ ਹੋ ਸਕਦਾ, ਤੁਹਾਨੂੰ ਲੱਗਦਾ ਹੈ ਜੇ ਇਹ ਗੱਲ ਕੀਤੀ ਜਾਵੇ?
ਕੱਲ ਐਕਸੀਅਨ ਸਾਹਿਬ ਆਉਣਗੇ, ਉਹ ਇਹਦੇ ਬਾਰੇ 'ਚ ਜ਼ਿਆਦਾ ਦੱਸ ਸਕਦਾ।
ਮਾਵਾਂ ਭੈਣਾਂ ਨੂੰ ਪੈਰੀਂ ਹੱਥ ਲਾ ਕੇ ਵੋਟ
ਹੁਣ ਮੈਂ ਕਹਿਣਾ ਸੀ।